ਫਰੀਦਕੋਟ ਵਾਲੇ ਕਿਸੇ ਦਾ ਕਰਜ਼ ਨਹੀਂ ਰੱਖਦੇ ਮੱਥੇ ਤੇ। ਤੁਹਾਡਾ ਕਰਜ਼ 2027 ਚ, ਅਸ਼ਵਨੀ ਬਾਈ ਜੀ, 2027 ਚ ਕੈਪਟਨ ਅਮਰਿੰਦਰ ਸਿੰਘ ਦਾ ਕਰਾਇਆ ਚੱਟ ਕੱਚ ਮੋੜਾਂਗੇ ਅਸੀਂ, ਫਰੀਦਕੋਟ ਤੋਂ ਮੋੜ ਕੇ ਭੇਜਾਂਗੇ। ਕਿਉਂ ਫਰੀਦਕੋਟ ਵਾਲੇ? ਆਰਐਸਐਸ ਹੈ, ਆ ਨਿੱਕਰ ਵਾਲੇ ਹੈ, ਆ ਫਲਾਨੇ ਹੈ, ਆ ਪਤਾ ਹੁਣ ਲੱਗੂ ਪੁੱਤ ਮੇਰੇ ਜਦੋਂ ਵਾਹਣਾਂ 'ਚ ਬਰਾਬਰ ਭੱਜੇ, ਹੁਣ ਪਤਾ ਲੱਗੂਗਾ। ਜੇ ਬਰਾਬਰ ਤੇ ਮੰਜੀ ਨਾ ਠੋਕੀ, ਮੈਨੂੰ Sunny brar ਨਾ ਆਖਿਓ। ਸੋ ਹਜੇ ਤਾਂ ਮੰਜ਼ਿਲ ਚੜ੍ਹਨੀ ਆਪਾਂ, ਰਾਸਤਾ ਬਹੁਤ ਲੰਮਾ ਹੈ। ਤੁਹਾਡੇ ਹੌਸਲਿਆਂ ਦੇ ਨਾਲ ਆਪਾਂ ਚਿੜੀਆਂ ਨਾਲ ਬਾਜ਼ ਲੜਾਵਾਂਗੇ। ਜੇ ਤਾਂ ਤਿਆਰ ਹੋ ਤਾਂ ਕਿਤੇ ਤੇਰੇ ਬਾਈ ਦਾ। ਆਉਣ ਵਾਲਾ ਟਾਈਮ ਬੀਜੇਪੀ ਦਾ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ। ਮੈਂ ਯਾਦ ਕਰਾਉਣਾ ਚਾਹੁੰਦਾ ਫਰੀਦਕੋਟ ਵਾਲਿਆਂ ਨੂੰ, ਜਦੋਂ 2019 ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਸੀ, ਫਰੀਦਕੋਟ ਦੇ ਵਿੱਚ ਵੈਂਟੀਲੇਟਰ ਹੈ ਨਹੀਂ ਸੀਗੇ, ਮੈਡੀਕਲ ਕਾਲਜ ਦੇ ਵਿੱਚ ਸਾਰੇ ਖਰਾਬ ਪਏ ਸੀ। ਇੱਥੋਂ ਦੇ ਉਸ ਟਾਈਮ ਦੇ ਵੀਸੀ ਡਾਕਟਰ ਰਾਜ ਬਹਾਦਰ ਮੇਰੇ ਕੋਲੇ ਆਏ, ਕਹਿੰਦੇ ਆਪਣਾ ਪੰਜ ਆਪਾਂ ਨੂੰ ਵੈਂਟੀਲੇਟਰ ਚਾਹੀਦੇ ਆ, ਆਪਣੇ ਸਾਰੇ ਵੈਂਟੀਲੇਟਰ ਖਰਾਬ ਹੈ। ਕੈਪਟਨ ਸਾਹਿਬ, ਆ ਤੁਸੀਂ ਉਦੋਂ ਉਸੇ ਵੇਲੇ ਆਰਡਰ ਕਰਕੇ ਦਿੱਤੇ ਆ, ਮੇਰੇ ਕੋਲ ਆਰਡਰ ਦੀ ਕਾਪੀ ਪਈ ਹੈ, ਪੰਜ ਵੈਂਟੀਲੇਟਰ ਫਰੀਦਕੋਟ ਦਿੱਤੇ। ਮੈਂ ਪੜ੍ਹ ਕੇ ਸੁਣਾਉਣਾ ਚਾਹੁੰਦਾ, ਮੇਰੀ ਗੱਲ ਸੁਣੋ ਵੀਰੋ, ਫਰੀਦਕੋਟ ਵਾਲਿਓ, ਇਹ ਚ ਲਿਖਿਆ, ਮੈਂ ਅਮਰਿੰਦਰ ਸਿੰਘ, ਮੁੱਖ ਮੰਤਰੀ ਪੰਜਾਬ, ਵਿੱਤੀ 2018-19 ਦੌਰਾਨ Baba Farid University of Health Sciences ਨੂੰ ਫਰੀਦਕੋਟ ਦੇ ਹਸਪਤਾਲ ਲਈ ਪੰਜ ਵੈਂਟੀਲੇਟਰਾਂ ਦੀ 50 ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਦਾ ਹੈ। ਆ ਉਸੇ ਵੇਲੇ 50 ਲੱਖ ਰੁਪਏ ਦਾ, ਉਹ 50 ਲੱਖ ਰੁਪਇਆ ਜਦੋਂ ਆਇਆ, ਉਹਦੇ ਨਾਲ ਪੰਜ ਵੈਂਟੀਲੇਟਰ ਖਰੀਦੇ ਗਏ। ਕੁਦਰਤੀ ਮਾਰ ਦੇ ਨਾਲ ਉਦੋਂ ਕਰੋਨਾ ਆ ਗਿਆ। ਉਹ ਕਰੋਨਾ ਦਾ ਪਤਾ ਨਹੀਂ ਸੀਗਾ ਵੀ ਕਰੋਨਾ ਆ ਜਾਊਗਾ। ਥੋੜੇ ਚਿਰ ਬਾਅਦ ਹੀ ਕਰੋਨਾ ਆ ਗਿਆ। ਉਹਨਾਂ ਵੈਂਟੀਲੇਟਰਾਂ ਨੇ ਹਜ਼ਾਰਾਂ ਬੰਦਿਆਂ ਦੀ ਜਾਨ ਬਚਾਤੀ। ਕੈਪਟਨ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਫਰੀਦਕੋਟ ਆਏ ਤੇ, ਤੁਹਾਡਾ ਧੰਨਵਾਦ। ਆ ਫਰੀਦਕੋਟ, ਕੈਪਟਨ ਸਾਹਿਬ, ਫਰੀਦਕੋਟ ਵਾਲੇ ਕਿਸੇ ਦਾ ਕਰਜ਼ ਨਹੀਂ ਰੱਖਦੇ ਮੱਥੇ ਤੇ। ਤੁਹਾਡਾ ਕਰਜ਼ 2027 ਚ, ਅਸ਼ਵਨੀ ਬਾਈ ਜੀ, 2027 ਚ ਕੈਪਟਨ ਅਮਰਿੰਦਰ ਸਿੰਘ ਦਾ ਕਰਾਇਆ ਚੱਟ ਕੱਚ ਮੋੜਾਂਗੇ ਅਸੀਂ, ਫਰੀਦਕੋਟ ਤੋਂ ਮੋੜ ਕੇ ਭੇਜਾਂਗੇ। ਕਿਉਂ ਫਰੀਦਕੋਟ ਵਾਲਿਓ, ਤਿਆਰ ਹੋ 27 ਦੀ ਲੜਾਈ ਵਾਸਤੇ? ਮੇਰੀ ਗੱਲ ਸੁਣੋ, 27 ਵਾਸਤੇ ਤਿਆਰ ਹੋ? ਸਵਾਦ ਨਹੀਂ ਆਇਆ ਕੀ ਸੀ? ਆਹ ਕੋਈ ਲੱਡੂ ਵਾਲਾ ਜਵਾਬ ਹੈ। ਤਿਆਰ ਹੋ 27 ਵਾਸਤੇ?
ਸਵਾਦ ਆਇਆ। ਸੋ ਮੇਰੀ ਇੱਕ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕੈਪਟਨ ਸਾਹਿਬ ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ, ਅਸ਼ਵਨੀ ਜੀ ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ। ਪਰਮਾਤਮਾ ਮਿਹਰ ਕਰੇ, ਆਉਣ ਵਾਲਾ ਸਮਾਂ ਬੀਜੇਪੀ ਦੀਆਂ ਅੱਜ ਤੋਂ ਪਹਿਲਾਂ ਗੱਲਾਂ ਕਰਦੇ ਸੀ, ਆ ਆਰਐਸਐਸ ਹੈ, ਆ ਨਿੱਕਰਾਂ ਵਾਲੇ ਹੈ, ਆ ਫਲਾਨੇ ਹੈ, ਆ ਪਤਾ ਹੁਣ ਲੱਗੂ ਪੁੱਤ ਮੇਰੇ ਜਦੋਂ ਵਾਹਣਾਂ 'ਚ ਬਰਾਬਰ ਭੱਜੇ, ਹੁਣ ਪਤਾ ਲੱਗੂਗਾ। ਜੇ ਬਰਾਬਰ ਤੇ ਮੰਜੀ ਨਾ ਠੋਕੀ ਮੈਨੂੰ Sunny brar ਨਾ ਆਖਿਓ। ਸੋ ਮੇਰੀ ਇੱਕ ਬੇਨਤੀ ਹੈ, ਤੁਸੀਂ ਬਹੁਤ ਚਿਰ ਤੋਂ ਅਸ਼ਵਨੀ ਬਾਈ ਜੀ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸੁਣਨ ਵਾਸਤੇ ਆਏ ਹੋਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਮੁੱਚੀ ਬੀਜੇਪੀ ਲੀਡਰ ਟੀਮ ਦਾ, ਜੋ ਬੀਜੇਪੀ ਦੇ ਵਿੱਚ ਮੈਨੂੰ ਮਾਣ ਬਖਸ਼ਿਆ। ਤੁਸੀਂ ਅਸ਼ਵਨੀ ਜੀ ਮੈਨੂੰ ਮਾਣ ਬਖਸ਼ਿਆ ਆਪਦੀ ਟੀਮ ਦਾ ਇੱਕ ਸਾਥੀ ਹੋਣ ਦੇ ਨਾਤੇ। ਮੈਂ ਤੁਹਾਡਾ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ। ਸ਼ਿਵਰਾਜ ਜੀ ਹਰੀ ਇੰਨੇ ਦਿਨਾਂ ਤੋਂ ਮਿਹਨਤ ਕਰ ਰਹੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਮੈਂ ਅਖੀਰ ਤੇ ਇੱਕੋ ਹੀ ਗੱਲ ਕਹੂੰਗਾ, ਹਜੇ ਤਾਂ ਮੰਜ਼ਿਲ ਚੜ੍ਹਨੀ ਆਪਾਂ, ਰਾਸਤਾ ਬਹੁਤ ਲੰਮਾ ਹੈ। ਤੁਹਾਡੇ ਹੌਸਲਿਆਂ ਦੇ ਨਾਲ ਆਪਾਂ ਚਿੜੀਆਂ ਨਾਲ ਬਾਜ ਲੜਾਵਾਂਗੇ। ਜੇ ਤਾਂ ਤਿਆਰ ਹੋ ਤਾਂ ਇੱਕ ਨਾਅਰਾ ਮਾਰੋ ਟਿਕਾ ਕੇ। ਆਉਣ ਵਾਲਾ, ਉਹ ਇੱਕ ਗਾਣਾ ਗਾਇਆ ਸੀ ਕਿਸੇ ਨੇ, ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਆਉਣ ਵਾਲਾ ਟਾਈਮ ਬੀਜੇਪੀ ਦਾ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ।